ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਸੀ ਗੰਗਾ ਰਾਮ ਜੀ ਦੇ ਡੇਰੇ। ਜਦੋਂ ਮੈਂ ਇੱਥੇ ਆਇਆ ਤੇ ਮੈਨੂੰ ਪੁਰਾਣੀਆਂ ਬੁੜੀਆਂ ਤੇ ਕਈ ਨਵੀਆਂ ਬੁੜੀਆਂ ਵੀ ਭਾਈ ਮੰਜਾ ਬੁਣੀ ਜਾਂਦੀਆਂ ਇੱਥੇ। ਜਦੋਂ ਮੈਂ ਦੇਖਿਆ, ਬਹੁਤ ਹੀ ਵਧੀਆ ਲੱਗਿਆ। ਮੇਰੀਆਂ ਮਾਤਾ ਭੈਣਾਂ, ਇਹ ਪੁਰਾਣੇ ਪੁਰਾਣੇ ਦਿਨਾਂ ਦੀਆਂ ਗੱਲਾਂ, ਜਦੋਂ ਲੋ ਬੁੜੀਆਂ ਬਹਿ ਕੇ ਮਤਲਬ ਮੰਜਾ ਬੁਣਦੀਆਂ ਹੁੰਦੀਆਂ ਸੀ। ਹੁਣ ਵਾਲੇ ਤਾਂ ਇਹ ਸਿਸਟਮ ਖਤਮ ਹੋ ਗਏ। ਅਸੀਂ ਤਾਂ ਦੇਖਿਆ ਕਿਉਂਕਿ ਅਸੀਂ ਉੱਨੀ ਸੌ ਨੱਬੇ ਜਾਂ ਉਨਾਨਵੇਂ ਦੇ ਜੰਮੇ ਹੋਏ ਆ। ਜਿਹੜੇ ਭਾਈ ਪਚਾਨਵੇਂ ਤੋਂ ਬਾਅਦ ਜੰਮੇ ਆ, ਉਹਨਾਂ ਨੇ ਇਹ ਸਿਸਟਮ ਨਹੀਂ ਦੇਖੇ ਵੀ ਬਹਿ ਕੇ ਗੱਲਾਂ ਬਾਤਾਂ ਕਰਨੀਆਂ, ਮੰਜੇ ਬੁਣਨੇ। ਇਹ ਚੀਜ਼ਾਂ ਪੁਰਾਣਾ ਇਤਿਹਾਸ ਵਿਖਾਉਂਦੀਆਂ ਆ। ਬੇਬੇ ਬੇਬੇ ਜੀ ਮੰਜੇ ਬੁਣਦੇ ਹੋਏ, ਕਰੋ ਤਿਆਰੀ ਕਰੋ, ਕੰਮ ਕਰੀ ਚੱਲੋ ਨਾਲ, ਥੋੜਾ ਸੇਵਾ ਥੋੜੀ ਰੋਕਣੀ ਆਪਾਂ। ਤੇ ਬਾਕੀ ਸੇਵਾ ਕਰਦੀਆਂ ਹੋਈਆਂ ਜੇ ਕੀ ਪਤਾ ਕਿੰਨਾ ਕੁ ਮੇਵਾ ਖੱਟੀ ਜਾਂਦੀਆਂ। ਜਿਹੜੇ ਇੱਥੇ ਭੈਣਾਂ ਆਉਂਦੀਆਂ, ਕੋਈ ਵੀ ਆਉਂਦਾ ਇੱਥੇ, ਮੈਂ ਕਹਿਣਾ ਡੱਕਾ ਚੱਕ ਕੇ ਡੇਰਿਆਂ 'ਚ ਐਂ ਤੇ ਐਂ ਵੀ ਕਰ ਲਓ ਤਾਂ ਬਹੁਤ ਵੱਡੀ ਗੱਲ ਹੁੰਦੀ ਆ। ਮੈਂ ਇੱਕ ਗੱਲ ਵੀ ਕਹਿਣਾ ਚਾਹੁੰਦਾ ਵੀ ਡੇਰਿਆਂ 'ਚ ਸੇਵਾ ਕਰਨ ਦਾ ਫਲ ਤਾਂ ਮਿਲਦਾ ਜੇ ਆਪਾਂ ਘਰੋਂ ਪੂਰੀ ਸਹਿਮਤੀ ਨਾਲ ਆਈਏ। ਜਦੋਂ ਘਰੇ ਆਪਣੇ ਬੁੜਾ ਬਿਮਾਰ ਹੋਵੇ, ਆਪਾਂ ਡੇਰੇ 'ਚ ਜਾ ਕੇ ਸੇਵਾ, ਉਹ ਵੀ ਗਲਤ ਆ। ਕੋਈ ਵੀ ਸੇਵਾ ਹੁੰਦੀ ਆ, ਉਹ ਘਰੋਂ ਸ਼ੁਰੂ ਹੁੰਦੀ ਆ। ਇਹ ਚੀਜ਼ ਮੈਂ ਕਹਿਣਾ ਚਾਹੁੰਦਾ। ਬੇਬੇ, ਇਹ ਚੀਜ਼ ਨਾਲ ਸਹਿਮਤ ਹੋ ਵੀ ਘਰੋਂ ਜਿਹੜੀ ਚੀਜ਼ ਆ ਡੇ ਕੋਈ ਵੀ ਸੇਵਾ ਉਹ ਘਰੋਂ ਸ਼ੁਰੂ ਹੁੰਦੀ ਆ, ਉਦੋਂ ਬਾਅਦ ਆਪਾਂ ਨੂੰ ਗੁਰੂ ਮਹਾਰਾਜ ਜੀ ਕਹਿੰਦੇ ਆ ਵੀ ਪਹਿਲਾਂ ਘਰੋਂ ਆਪਦਾ ਭਾਈ ਸਾਰਾ ਨਿਬੇੜ ਕੇ ਆਓ, ਫੇਰ ਸੇਵਾ 'ਚ ਲੱਗੋ। ਬਈ ਆਪਾਂ ਗੱਲ ਦੀ ਸਮਾਪਤੀ ਕਰਦੇ। ਮੈਂ ਤਾਂ ਤੁਹਾਨੂੰ ਪੁਰਾਣੀਆਂ ਗੱਲਾਂ ਨਾਲ ਜੋੜਦਾ ਕਿਉਂਕਿ ਮੇਰਾ ਫਰਜ਼ ਆ ਵੀ ਮੈਂ ਨਵੇਂ ਬੱਚਿਆਂ ਨੂੰ। ਆਹ ਦੇਖੋ ਜੀ, ਆਹ ਨਵਾਰ ਆ, ਨਵਾਰ ਹੀ ਬੋਲਦੇ ਨਾ ਮਾਤਾ ਨੂੰ। ਆਹ ਨਵਾਰ, ਮਤਲਬ ਨਵਾਰ ਨੂੰ ਮਤਲਬ ਹੈ ਮੰਜਾ ਘੰਟੇ ਦੋ ਘੰਟੇ ਕਰ ਦੋਗੇ? ਘੰਟੇ ਦੋ ਘੰਟੇ 'ਚ ਮਾਤਾ ਕਹਿੰਦੀ ਅਸੀਂ ਬੁਣ ਦਾਂਗੇ। ਮਤਲਬ ਇਹ ਪੁਰਾਣੀਆਂ ਬੁੜੀਆਂ ਹੀ ਕਰ ਸਕਦੀਆਂ, ਹੁਣ ਵਾਲੀਆਂ ਜਿਹੜੀਆਂ ਉਹ ਐ ਨਹੀਂ ਮੈਂ ਕਹਿੰਦਾ ਕੰਮ ਨਹੀਂ ਕਰਦੀਆਂ, ਉਹ ਪੜ੍ਹੀਆਂ ਲਿਖੀਆਂ ਨੌਕਰੀ ਜੋਬ ਕਰਦੀਆਂ, ਉਹਨਾਂ ਨੂੰ ਇਹ ਕੰਮ ਪਸੰਦ ਨਹੀਂ ਹੁੰਦੇ। ਵੀ ਪੁਰਾਣੀਆਂ ਬੁੜੀਆਂ ਕੀ ਇਹ ਸਾਰੇ ਆਂਢ ਗੁਆਂਢ ਇਕੱਠੇ ਹੋ ਕੇ ਮੰਜਾ ਬੁਣ ਲਿਆ, ਕਿਤੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ, ਉਹ ਕੁਛ ਨਾ ਕੁਛ ਬੈਠੀਆਂ ਗੱਲਾਂ ਬਾਤਾਂ ਕੁਛ ਕਰੀ ਜਾਂਦੀਆਂ ਸੀ। ਬਹੁਤ ਹੀ ਵਧੀਆ ਲੱਗਦਾ। ਮੈਂ ਗੱਲ ਦੀ ਸਮਾਪਤੀ ਕਰਦਾ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।